ਸਰ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਸ਼ਹਿਰ ਵਾਸੀਆਂ ਨੂੰ ਨਵਰਾਤੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਹਾਂ। ਤੇ ਅੱਜ ਆਪਾਂ ਇੱਕ ਯੁਵਾ ਜਾਗ੍ਰਿਤੀ ਮੰਚ ਵੱਲੋਂ ਇੱਕ ਮਿਸ਼ਨ ਛੇੜਿਆ ਮੁੰਡਿਆਂ ਨੇ ਸਾਡਿਆਂ ਨੇ ਕਿ ਜਿੰਨੇ ਵੀ ਇੱਥੋਂ ਭੰਗੀ ਚੌਕ ਪੁਲ ਤੋਂ ਲੈ ਕੇ ਮੰਗੂਵਾਲ ਤੱਕ ਜਿੰਨੇ ਵੀ ਲੰਗਰ ਵਗੈਰਾ ਲੱਗੇ ਆ, ਉਹਨਾਂ ਡਿਸਪੋਜ਼ਲ ਜੋ ਵੀ ਬਾਹਰ ਸੁੱਟੂਗੇ ਲੰਗਰ ਖਾਣ ਤੋਂ ਬਾਅਦ, ਉਹ ਸਾਡੇ ਮੁੰਡੇ ਇਕੱਠਿਆ ਕਰਨਗੇ ਅਤੇ ਉਹਨਾਂ ਨੂੰ ਡੰਪ ਦੀ ਜਗ੍ਹਾ, ਆਪਣੀ ਜਗ੍ਹਾ ਹੁਸ਼ਿਆਰਪੁਰ ਡੰਪ ਦੀ ਜਗ੍ਹਾ ਸੁੱਟਣਗੇ। ਮੈਂ ਸ਼ਾਇਦ ਸੁਣਨ 'ਚ ਵੀ ਆਇਆ ਕਿ ਮੰਗੂਵਾਲ ਵੀ ਇੱਕ ਡੰਪ ਬਣਿਆ ਹੈ, ਜਿਹੜੇ ਮੰਗੂਵਾਲ ਦੇ ਨੇੜੇ ਹੋਊਗੇ ਮੰਗੂਵਾਲ ਸੁੱਟ ਦੂਗੇ, ਨਹੀਂ ਤਾਂ ਇੱਥੇ ਹੁਸ਼ਿਆਰਪੁਰ ਆ ਕੇ ਸੁੱਟ ਦੂਗੇ, ਕਿ ਜਿਹਦੇ ਕਰਕੇ ਮਾਹੌਲ ਸਾਫ਼ ਸੁਥਰਾ ਰਹੇ ਔਰ ਕੋਈ ਬਿਮਾਰੀ ਫੈਲਣ ਦਾ ਡਰ ਨਾ ਰਹੇ।
ਸਰ, ਕਿੰਨੇ ਕੁ ਆਪਣੇ ਯੂਥ ਦਾ ਹੈਗਾ ਇਕੱਠ ਹੈ ਜੀ?
ਸਰ, ਦੋ ਟਰਾਲੀਆਂ ਨਹੀਂ, ਯੂਥ ਦਾ ਤਾਂ ਸਾਡੇ ਕੋਲ ਬਥੇਰਾ ਆਇਆ, ਪਰ ਆਪਾਂ ਦੋ ਟਰਾਲੀਆਂ ਦੀ ਸੇਵਾ ਲਗਾਣੀ ਹੈ ਕਿ ਦੋ ਟਰਾਲੀਆਂ ਘੁੰਮਦੀਆਂ ਰਹੂਗੀਆਂ।
ਇਹ ਕਿੰਨੇ ਦਿਨ ਲਗਾਤਾਰ ਹੈ?
ਇਹ ਜਿੰਨੇ ਤੱਕ ਨਰਾਤੇ ਆ ਸਰ, ਇੱਕ ਵਾਰ ਨਰਾਤੇ ਤੋਂ ਬਾਅਦ ਵੀ ਆਪਾਂ ਚੈੱਕ ਕਰ ਲਵਾਂਗੇ ਕਿ ਜਿੱਥੇ ਕੋਈ ਖਿਲਾਰਾ ਪਿਆ ਤਾਂ ਉਹ ਮੁੰਡੇ ਚੁੱਕ ਦੂਗੇ ਸਾਰਾ।
ਸੋਚ ਕਿੱਥੋਂ ਆਈ ਜੀ?
ਸਰ, ਇਹ ਸੋਚ ਬਸ ਇੱਦਾਂ ਹੀ, ਹੁਸ਼ਿਆਰਪੁਰ ਸਾਡਾ ਸਾਧੂ ਮਾਰ ਸਾਰਿਆਂ ਦਾ, ਇੱਥੇ ਹੀ ਜੰਮੇ ਪਲੇ ਆ ਔਰ ਸਾਡਾ ਫਰਜ਼ ਬਣਦਾ ਵੀ ਹੁਸ਼ਿਆਰਪੁਰ ਨੂੰ ਸਾਫ਼ ਰੱਖੀਏ। ਤੇ ਮੈਂ ਹੋਰ ਵੀ ਜਿਹੜੇ ਮੇਲਾ ਵੇਖਣ ਆ ਰਹੇ, ਜਿਹੜੇ ਚਿੰਤਪੂਰਨੀ ਮਾਤਾ ਦੇ ਜਾ ਰਹੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਖਿਲਾਰਾ ਨਾ ਪਾਉਣ ਜ਼ਿਆਦਾ। ਅਗਰ ਡਸਟਬਿਨ ਪਿਆ ਹੈ ਤਾਂ ਡੂਲ ਨਾਲ ਚੁੱਕ ਕੇ ਡਸਟਬਿਨ ਸੁੱਟਣ, ਡਿਸਪੋਜ਼ਲ ਸੁੱਟਣ, ਜਿੰਨਾ ਕੁ ਲੰਗਰ ਖਾਣਾ ਓਨਾ ਕੁ ਵਰਤਣ ਔਰ ਜਗ੍ਹਾ ਜਗ੍ਹਾ ਨਾ ਖਿਲਾਰਨ।
ਜਿਸ ਤਰ੍ਹਾਂ ਕਿ ਆਪ ਜਾਣਦੇ ਹੋ, ਸਾਵਣ ਦੇ ਨਰਾਤੇ ਚੱਲ ਰਹੇ ਨੇ ਤੇ ਜਿੰਨੀਆਂ ਵੀ ਸੰਗਤਾਂ ਹੈਗੀਆਂ ਉਹ ਦਰਸ਼ਨਾਂ ਵਾਸਤੇ ਮਾਤਾ ਜੀ ਦੇ ਮੰਦਿਰ ਜਾਂਦੀਆਂ ਹਨ ਤੇ ਹੁਸ਼ਿਆਰਪੁਰ ਦੇ ਵਿੱਚ ਸੰਗਤਾਂ ਦੇ ਵਾਸਤੇ ਲੋਕਾਂ ਵੱਲੋਂ, ਦਾਨੀ ਸੱਜਣਾ ਵੱਲੋਂ ਲੰਗਰਾਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੁੰਦਾ ਤੇ ਉਸ ਦੇ ਮੇਨ ਜਿਹੜਾ ਹੈਗਾ ਸਫਾਈ ਨੂੰ ਰੱਖਣ ਲਈ ਸੰਜੀਵ ਮਹਿਰਾ ਜੀ ਦੀ ਟੀਮ ਜਿਹੜੀ ਯੁਵਾ ਜਾਗ੍ਰਿਤੀ ਮੰਚ ਹੈਗਾ ਜੀ, ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਹੈਗਾ ਵੀ ਜਿੱਥੇ ਸਾਡਾ ਸ਼ਹਿਰ ਜਿਹੜਾ ਹੁਸ਼ਿਆਰਪੁਰ ਹੈਗਾ ਉਹ ਵੀ ਸਾਫ਼ ਸੁਥਰਾ ਰਵੇ ਤੇ ਉਹ ਜਿੱਥੇ ਸੰਗਤ ਲੰਗਰ ਖਾਊ ਨੇ ਖਾਣਾ ਹੈਗਾ ਤੇ ਉੱਥੇ ਜਿਹੜੀ ਸਾਫ਼ ਸਫਾਈ ਦਾ ਹੈਗਾ ਜਿੰਨਾ ਵੀ ਹੈਗਾ ਜੀ, ਇਹਨਾਂ ਨੇ ਆਪਣਾ ਅੱਜ ਦੋ ਟਰਾਲੀਆਂ ਦਾ ਅਰੇਂਜਮੈਂਟ ਕੀਤਾ ਹੈਗਾ ਜੀ। ਉਹ ਸਾਰਾ ਉੱਥੋਂ ਸਫਾਈ ਕਰਕੇ ਤੇ ਉਹ ਜਿਹੜਾ ਮਤਲਬ ਵੀ ਉਹ ਉਹਨਾਂ ਦੇ ਬਰਤਨ ਵਗੈਰਾ ਜਾਂ ਡਿਸਪੋਜ਼ਲ ਹੈਗੀ ਆ ਉਹਨਾਂ ਦਾ, ਉਹ ਸਫਾਈ ਨੂੰ ਉੱਥੇ ਡੰਪ ਦੇ ਵਿੱਚ ਪਹੁੰਚਾਉਣਗੇ ਤਾਂ ਜੋ ਜਿਹੜਾ ਹੈਗਾ ਸਾਫ਼ ਸੁਥਰਾ ਸ਼ਹਿਰ ਰਵੇ, ਤਾਂ ਬਰਸਾਤਾਂ ਦੇ ਮੌਸਮ ਵੀ ਆ ਤੇ ਇਸ ਕਰਕੇ ਕੋਈ ਕਿਸੇ ਬਿਮਾਰੀ ਨੂੰ ਨਾ ਫੈਲ ਸਕੇ। ਤੇ ਇਹ ਇਹਨਾਂ ਦਾ ਜੀ ਬਹੁਤ ਮੈਂ ਇਹਨਾਂ ਦਾ ਧੰਨਵਾਦੀ ਆ ਤੇ ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਉਪਰਾਲਾ ਆ ਜਿੱਥੇ ਸੇਵਾ ਕਰ ਰਹੇ ਆ ਇੰਨੀ ਸਾਰੇ। ਇਹਨਾਂ ਦੇ ਨਾਲ ਯੁਵਾ ਮੋਰਚਾ ਵੀ ਬਹੁਤ ਬਹੁਤ ਇਹਨਾਂ ਦਾ ਨਾਲ ਨੇ ਤੇ ਬਹੁਤ ਇਹਨਾਂ ਦਾ ਸ਼ਲਾਘਾਯੋਗ ਕੰਮ ਆ ਜੀ। ਧੰਨਵਾਦ ਜੀ, thank you। ਸਾਡੇ ਵੱਲੋਂ ਜਿਹੜੇ ਹੈਗੇ ਆ ਪੁਲਿਸ, ਡਿਸਟ੍ਰਿਕਟ ਹੁਸ਼ਿਆਰਪੁਰ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਸੁਰਿੰਦਰ ਲਾਂਬਾ ਜੀ ਵੱਲੋਂ ਸਪੈਸ਼ਲ ਜਿਹੜੇ ਹੈਗੇ ਆ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਹੈਗੇ ਆ। ਤੇ ਮੇਰੀ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਸ਼ਰਧਾਲੂ ਜਾਣੇ ਨੇ ਤੇ ਉਹ ਥੋੜਾ ਜਿਹਾ ਟ੍ਰੈਫਿਕਾਂ ਦੇ ਨਿਯਮਾਂ ਨੂੰ ਵੀ ਪਾਲਣਾ ਕਰਨ ਤੇ ਤਾਂ ਜੋ ਜਿਹੜਾ ਸਮੂਥਲੀ ਜਿਹੜਾ ਟ੍ਰੈਫਿਕ ਚੱਲਦਾ ਰਹੇ, ਨਿਰਵਿਘਨ ਚੱਲਦਾ ਰਹੇ, ਕਿਸੇ ਨੂੰ ਕੋਈ ਬਾਧਾ ਨਾ ਆਵੇ।